ਜੇ ਫਿਰ ਵੀ ਕੋਈ ਲੋੜ ਹੈ ਤੇ ਅਸੀਂ ਉਹਦੇ ਵਾਸਤੇ ਆਪਦੀ ਖੁਰਾਕ 'ਚ ਬਦਲਾਅ ਕਰ ਸਕਦੇ ਹਾਂ, ਡਾਕਟਰ ਸਾਹਿਬ ਦੀ ਮਦਦ ਲੈ ਸਕਦੇ ਹਾਂ, ਵੈਦ ਦੀ ਮਦਦ ਲੈ ਸਕਦੇ ਹਾਂ। ਆਹ ਖੇਲ ਹੈ ਸਾਡੇ ਤਨ ਦਾ, ਮਤਲਬ ਕਿ ਇੱਥੋਂ ਦਾ ਲੋਕ ਦਾ। ਤੇ ਹੁਣ ਮਨ ਵਾਸਤੇ ਅਸੀਂ ਕੰਮ ਜਾਰੀ ਰੱਖਣਾ ਹੈ, ਉਹਦੇ ਵਾਸਤੇ ਵੈਦ, ਡਾਕਟਰ, ਉਹ ਸੰਤ, ਸਾਧੂ, ਭਗਤ ਨੇ, ਗੁਰੂ ਤੇ ਸਤਿਗੁਰੂ ਹੈ, ਉਹ ਮਾਲਕ ਆਪ ਹੈ, ਜਿਸ ਨੂੰ ਮਹਾਰਾਜ ਕਹਿੰਦੇ ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ ਕਾਟੇ ਜਮ ਕੀ ਫੰਦਾ। ਹੁਣ ਡਾਕਟਰ ਸਾਹਿਬ ਜਿਹੜੇ ਸੰਸਾਰ ਦੇ ਨੇ, ਉਹਨਾਂ ਦੀ ਦਵਾਈ ਸਿਰਫ ਇਹ ਸਰੀਰ ਤੇ ਓਨਾ ਚਿਰ ਹੀ ਕੰਮ ਕਰ ਸਕਦੀ ਹੈ ਜਿੰਨਾ ਚਿਰ ਇਹਦੇ ਕੋਲ ਸਵਾਸਾਂ ਦਾ ਧਨ ਹੈ। ਜਦੋਂ ਸਵਾਸਾਂ ਦਾ ਧਨ ਖਤਮ ਹੋ ਗਿਆ, ਕੋਈ ਵੀ ਦਵਾਈ ਨਹੀਂ ਅਸਰ ਕਰਦੀ। ਕੋਈ ਵੀ ਡਾਕਟਰ, ਕੋਈ ਵੀ ਵੈਦ ਜਿੰਨਾ ਮਰਜ਼ੀ ਸਿਆਣਾ ਹੈ, ਉਹਨੂੰ ਨਹੀਂ ਬਚਾ ਸਕਦਾ। ਇਸ ਕਰਕੇ ਮਹਾਰਾਜ ਕਹਿੰਦੇ ਦਵਾਈਆਂ ਦੇਣ ਵਾਲੇ ਵੀ ਇੱਥੋਂ ਜਾਂਦੇ ਨੇ ਸੰਸਾਰ ਤੋਂ, ਨਹੀਂ ਤਾਂ ਡਾਕਟਰ ਜਾਣ ਹੀ ਨਾ, ਵੈਦ ਇੱਥੋਂ ਜਾਣ ਹੀ ਨਾ, ਠੀਕ ਹੈ, ਕਿਉਂਕਿ ਸਮੇਂ ਦਾ ਖੇਲ ਹੈ। ਗਿਣ ਘਾਲੇ ਸਭ ਦਿਵਸ ਸਾਸ ਨਹਿ ਬੜਨ ਘਟਣ ਤਿਲ ਸਾਰ। ਕਦੇ ਵੀ ਚਿੰਤਾ ਨਹੀਂ ਕਰਨੀ ਕਿਸੇ ਭੈਣ ਭਰਾ, ਮੰਨ ਲਓ ਆਪਣੇ ਸੰਗੀ ਸਾਥੀ ਤੇ ਕੋਈ ਮੁਸ਼ਕਲ ਆਉਂਦੀ ਹੈ, ਤੇ ਜੇ ਤਾਂ ਉਹਦਾ ਸਵਾਸਾਂ ਦਾ ਧਨ ਹੈ ਤਾਂ ਕੋਈ ਵਿਧ ਬਣ ਜਾਣੀ ਆਪੇ, ਠੀਕ ਹੈ ਜੀ, ਨਹੀਂ ਤਾਂ ਨਹੀਂ, ਕੋਈ ਆਸਰਾ ਨਹੀਂ ਹੋਣਾ। ਇਸ ਵਾਸਤੇ ਹੁਣ ਆਪਾਂ ਇਸ ਗੱਲ ਨੂੰ ਮਨ 'ਚ ਵਸਾਉਣਾ ਹੈ ਵੀ ਜਿਹੜਾ ਮਾਂ ਪਿਓ ਹੈ ਨਾ, ਮੰਨ ਲਓ ਬੱਚੇ ਤੇ ਜੇ ਸਖਤੀ ਕਰਦਾ, ਜੇ ਕੋਈ ਦੂਜਾ ਦਖਲਅੰਦਾਜ਼ੀ ਦੇਵੇ ਤਾਂ ਗੱਲ ਸ਼ੋਭਾ ਨਹੀਂ ਦਿੰਦੀ, ਕਿ ਦਿੰਦੀ ਹੈ ਜੀ?